ਚਲਾਨ ਤਾਂ ਤੁਹਾਡਾ ਹੋ ਚੁੱਕਿਆ ਜੀ ਆਨਲਾਈਨ, ਤੇ ਪਰਚਾ ਤੁਹਾਡੇ ਤੇ ਹੋਣਾ ਹੀ ਹੋਣਾ ਹੈ ਅੱਗ ਲੱਗੀ ਦਾ ਜੀ।
ਨਹੀਂ, ਅਸੀਂ ਤਾਂ ਚਾਹ ਬਣਾਈ ਹੈ, ਚਾਹ ਵੀ ਨਹੀਂ ਬਣਾ ਸਕਦੇ ਕਿਸੇ
ਨਹੀਂ, ਚਾਹ ਬਣਾਓ ਉੱਥੇ ਸਾਈਡ ਤੇ ਬਣਾਓ ਨਾ ਜਾ ਕੇ।
ਨਹੀਂ, ਸਾਈਡ ਤੇ ਕਿਉਂ? ਉੱਥੇ ਲੇਬਰ ਜਾਣ ਆਉਣ ਤੇ ਟਾਈਮ ਬਰਬਾਦ ਹੁੰਦਾ।
ਕਰਦੀ ਆ ਤਾਂ ਇੱਥੇ ਹੀ ਚਾਹ
ਨਹੀਂ, ਤੁਸੀਂ ਅੱਗ ਲੱਗ ਗਈ, ਤੁਸੀਂ ਇਹੀ ਕਹਿਣਾ
ਇੱਥੇ ਹੀ ਬਣਾਉਣੀ ਆ ਜੀ। ਇਹਦਾ ਤੁਹਾਡਾ ਧੱਕਾ ਸਰਕਾਰ ਦਾ ਸ਼ਰੇਆਮ।
ਲੈ ਵੀ ਮਿੱਤਰੋ, ਉਹੀ ਗੱਲ ਹੋ ਗਈ, ਅੱਗ ਆ ਕੇ ਆਟਾ ਜਲਵਾ ਕੇ ਜੱਟ ਹੈ। ਖੇਤ ਦੇ ਵਿੱਚ ਚਾਹ ਬਣਾਉਣੀ ਕਿਸਾਨ ਨੂੰ ਮਹਿੰਗੀ ਪੈ ਗਈ ਆ। ਮਹਿਕਮੇ ਦੀ ਸੈਟੇਲਾਈਟ ਨੇ ਜਿਹੜਾ ਹੈਗਾ ਚਲਾਨ ਮੋਟਾ ਕੱਟ ਕੇ ਰੱਖ ਦਿੱਤਾ ਤੇ ਅਗਲੀ ਗੱਲ ਉਹਦੇ ਤੇ ਪਰਚੇ ਵੀ ਠੋਕ ਕੇ ਦਿੱਤਾ। ਪੂਰਾ ਮਸਲਾ ਦਿਖਾਉਂਗਾ, ਖਿੱਚ ਕੇ ਆ ਜਾ, ਝੋਨੇ ਵਿੱਚ ਦੀ ਜਾਣਾ ਪਊ, ਖਿੱਚ ਕੇ ਲਿਆ, ਖਿੱਚ ਕੇ ਜਲਦੀ ਆ ਜਾ। ਤੁਸੀਂ ਆਏ ਹੋ ਮਹਿਕਮੇ ਵੱਲੋਂ?
ਹਾਂਜੀ ਸਰ।
ਤੇ ਇਹਨਾਂ ਦਾ ਚਲਾਨ ਹੋਇਆ?
ਇਹਨੇ ਹਾਂਜੀ ਚਲਾਨ ਹੋਇਆ, ਇਹਨਾਂ ਦੀ ਅੱਗ ਲੱਗੀ ਹੋਈ ਸੀ।
ਕਿੱਥੇ ਅੱਗ ਕਿੱਥੇ ਲੱਗੀ ਸੀ?
ਆਹ ਇੱਥੇ ਲੱਗੀ ਹੋਈ ਸੀਗੀ।
ਸਰ, ਕਿੱਥੇ ਲਾਈ ਸੀ ਅੱਗ?
ਚਾਹ ਬਣਾਈ ਆ ਜੀ ਆੜ ਦੇ ਵਿੱਚ, ਕਿਤੇ ਅੱਗ ਨੇ ਲਿਆ, ਸਾਰੀ ਪਰਾਲੀ ਪਈ ਆ।
ਮੈਂ ਤੁਹਾਨੂੰ ਦਿਖਾ ਦਿੰਨਾ, ਆਮੜੇ ਦਿਖਾਇਓ ਜੀ ਪਿੱਛੇ ਆ ਚਾਹ ਧਰੀ ਵੀ ਆ, ਮਾੜਾ ਨੇੜੇ ਕਰਕੇ ਦਿਖਾ ਦਿਓ। ਇਹੀ ਚਾਹ ਬਣਾਉਣੀ ਮਹਿੰਗੀ ਪੈ ਗਈ ਆ। ਇੱਥੇ ਇਹਨਾਂ ਨੇ ਚਾਹ ਬਣਾਈ ਸੀਗੀ, ਇਧਰ ਸਾਰੀ ਪਰਾਲੀ ਉਵੇਂ ਪਈ ਆ, ਤੁਸੀਂ ਦਿਖਾ ਦਿਓ। ਕਿਤੇ ਵੀ ਭੋਰਾ ਜਿੰਨੀ ਅੱਗ ਨਹੀਂ ਲਾਈ, ਪਰ ਇਹ ਕਹਿੰਦੇ ਵੀ ਜਿਹੜਾ ਸਾਡਾ ਜੰਤਰ ਮੰਤਰ ਆ ਉੱਪਰ ਉੱਡਿਆ ਜਿਹੜਾ ਚੈੱਕ ਕਰਦਾ, ਉਹਨੇ ਚੈੱਕ ਕਰ ਲਿਆ ਵੀ ਅੱਗ ਇੱਥੇ ਲੱਗੀ ਹੋਈ ਸੀ। ਇਹ ਤਾਂ ਸਰ ਚਾਹ ਬਣਾਈ ਇਹਨਾਂ ਨੇ।
ਨਹੀਂ, ਚਾਹ ਤਾਂ ਬਣਾਈ, ਚਾਹ ਤਾਂ ਉੱਥੇ ਹੀ ਬਣ ਸਕਦੀ ਕੋਠੜੀ ਕੋਲ, ਇਹ ਤਾਂ ਹੁਣ ਕਿੱਥੇ ਇਹਨਾਂ ਦਾ ਬਣਿਆ ਵਾ ਉਹ ਮੋਟਰ ਤੇ ਜਾ ਕੇ ਬਣਾ ਲੈਣਾ।
ਨਹੀਂ ਬਣਿਆ ਹੁਣ
ਉੱਥੇ ਸਾਰਾ ਕੰਮ ਛੁੱਟਦਾ ਜੀ, ਲੇਬਰ ਦੂਰ ਪੈਂਦੀ ਆ, ਜਾਣ ਆਉਣ ਚ ਹੀ ਦਿਹਾੜੀ ਲੰਘ ਜਾਂਦੀ ਹੈ ਜੀ।
ਤੁਸੀਂ ਇੰਨਾ ਕੁ ਤਾਂ ਵੇਖੋ, ਬਣਾਈ ਤਾਂ ਚਾਹ ਕੋਲੇ ਡੱਬੇ
ਆਨਲਾਈਨ ਹੋ ਰਿਹਾ ਜੀ ਚਲਾਨ, ਇਹ ਤਾਂ ਪਰਚਾ ਦਰਜ ਇਹਦਾ ਲਿਖ ਕੇ ਲੈ ਜਾਣਾ।
ਅੱਗ ਲੱਗੀ ਆ, ਆਹ ਘਾਹ ਵੀ।
ਇੱਥੇ ਵੀ ਅੱਗ ਕਿਤੇ ਨਹੀਂ ਲੱਗੀ, ਹੋ ਕੋਠੀ ਥੋੜੀ ਦੂਰ ਆ, ਤੁਸੀਂ ਦਿਖਾ ਦਿਓ ਮਾੜਾ ਜਿਹਾ ਇੱਧਰ। ਇਹ ਕਹਿੰਦੇ ਵੀ ਜਦੋਂ ਨੂੰ ਉੱਥੇ ਜਾਣਾ ਉਦੋਂ ਤਾਂ ਚਾਹ ਬਣਾ ਕੇ ਪੀ ਲੈਣੀ ਆ, ਕੰਮ ਜਿਹੜਾ ਇੱਥੇ ਖੇਤ ਦੇ ਵਿੱਚ ਚੱਲਦਾ ਪਿਆ, ਇਹ ਤਾਂ ਫਿਰ ਜਮਾਂ ਧੱਕਾ ਹੀ ਹੈ ਜੀ।
ਇਹ ਤਾਂ ਸੈਟੇਲਾਈਟ ਦੇ ਹਿਸਾਬ ਨਾਲ ਹੋਇਆ ਜੀ ਚਲਾਨ ਤਾਂ ਇਹਨਾਂ ਦਾ, ਇੱਥੇ ਪਰਚਾ ਲਿਖ ਕੇ ਲੈ ਜਾਣੇ ਨਾਲ।
ਇਹ ਕਿਹੜੀ ਸੈਟੇਲਾਈਟ ਆ? ਜਦੋਂ ਇੱਥੇ ਕਣਕ ਨੂੰ ਅੱਗ ਉੱਗ ਲੱਗ ਜਾਂਦੀ ਹੈ ਉਦੋਂ ਸੈਟੇਲਾਈਟ ਕਿਉਂ ਨਹੀਂ ਵੇਂਦਾ? ਆ ਹੜ੍ਹ ਆ ਗਏ ਸੀ ਉਦੋਂ ਸੈਟੇਲਾਈਟ ਨਹੀਂ ਚੱਲਿਆ?
ਉਹ ਤਾਂ ਠੀਕ ਹੈ ਜੀ, ਤਾਂ ਕਾਨੂੰਨ ਦੇ ਹਿਸਾਬ ਨਾਲ ਦੀ ਜੌਬ ਕਰ ਰਹੇ ਆ।
ਇਹ ਕਾਹਦਾ ਕਾਨੂੰਨ ਆ? ਕਾਨੂੰਨ ਇਹ ਦੇਖ ਲਓ ਵੀ ਤਕੜਿਆਂ ਮੂਹਰੇ ਇਹ, ਮੈਂ ਕਹਿ ਦਿੰਦਾ ਇਹ ਕਾਨੂੰਨ ਕੋਡਾ ਹੋਈ ਜਾਂਦਾ, ਮਾੜਿਆਂ ਨੂੰ ਇਹ ਕੋਡੇ ਕਰੀ ਜਾਂਦੇ ਆ, ਉਹ ਹਾਲ ਹੈ ਇਸ ਕਾਨੂੰਨ ਦਾ। ਲੋਕਤੰਤਰ ਕਿੱਥੇ ਆ? ਤੁਸੀਂ ਐਂ ਦੱਸੋ ਅੱਗ ਲੱਗੀ ਕਿੱਥੇ ਆ? ਲਾਈ ਹੈ ਜੀ ਹੁਣ?
ਨਹੀਂ ਜੀ, ਨਹੀਂ ਲਾਈ। ਇਹਨਾਂ ਨੂੰ ਇਹ ਤਾਂ ਪੁੱਛ ਲਓ ਵੀ ਦੀਵਾਲੀ ਵਾਲਾ ਕੋਈ ਚਲਾਨ ਹੋਇਆ ਪ੍ਰਦੂਸ਼ਣ ਦਾ?
ਦੀਵਾਲੀ ਵਾਲੇ ਪਟਾਕੇ ਇੰਨੇ ਪਏ ਆ।
ਉਹ ਤਾਂ ਹੁਣ ਸਰਕਾਰ ਨਾਲ ਦੀ ਕਰ ਲਓਗੇ, ਇਹ ਤਾਂ ਅਸੀਂ ਜੌਬ ਕਰ ਰਹੇ ਹਾਂ।
ਉੱਥੇ ਵੀ ਤੁਸੀਂ ਹੋ, ਉੱਥੇ ਵੀ ਤਾਂ ਸਰਕਾਰ ਦੇ ਤੁਸੀਂ ਨੁਮਾਇੰਦੇ ਹੋ, ਰਿਪੋਰਟ ਤਾਂ ਤੁਸੀਂ ਦੇਣੀ ਆ, ਰਿਪੋਰਟ ਤਾਂ ਨਹੀਂ ਮੁੱਖ ਮੰਤਰੀ ਲੈਣ ਆਉਂਦਾ ਖੇਤਾਂ 'ਚ, ਉਹ ਤਾਂ ਤੁਸੀਂ ਭੇਜਣੀ ਆ।
ਉਹ ਤਾਂ ਠੀਕ ਹੈ ਜੀ, ਪਰ ਕਾਨੂੰਨ ਤਾਂ ਉਹਨਾਂ ਨੇ ਪਾ ਕਰਨੇ, ਅਸੀਂ ਤਾਂ ਜਿਹੜਾ ਕਿੰਨਾ ਕੁ ਸਾਨੂੰ ਮਿਲੀ ਉਹਨੇ ਕਰੀ ਜਾ ਰਹੇ ਆ।
ਨਹੀਂ, ਆਹ ਕਿਹੜੀ ਹੈ ਜੇ ਇੰਨੀ ਕਾ ਚਾਹ ਬਣਾਉਣ ਦੀ ਵੀ ਅੱਗ ਲੱਗ ਗਈ ਜੀ?
ਜੇ ਅਸੀਂ ਨਾ ਆਉਂਦੇ ਇੱਥੇ ਗੱਲ ਅੱਗ ਲੱਗੀ ਹੁੰਦੀ।
ਕਿਹਨੇ ਪਾਸ ਕੀਤਾ, ਕਿਹੜਾ ਕਾਨੂੰਨ ਆ ਵਿਚਾਲ ਤੇ ਵੀ ਬੈਨ ਆ?
ਦੱਸੋ ਫਿਰ, ਇਹ ਤਾਂ ਧੱਕਾ।
ਨਹੀਂ, ਚਾਹ ਦੀ ਤਾਂ ਕੋਈ ਗੱਲ ਨਹੀਂ, ਇਹਦਾ ਪਰਾਲੀ ਦੇ ਹਿਸਾਬ ਨਾਲ ਸੈਟੇਲਾਈਟ ਨੇ ਕੀਤਾ ਜੀ ਚਲਾਨ।
ਪਰਾਲੀ ਨੂੰ ਅੱਗ ਲਾਈ ਵੀ ਕਿੱਥੇ ਆ? ਐਵੇਂ ਦਿਖਾਓ ਵੀ ਆ ਜੀ ਭਾਂਬੜ ਬਲ ਗਏ ਤੁਸੀਂ। ਮੈਂ ਇਹ ਵੀ ਸੁਣਿਆ ਵੀ ਤੁਸੀਂ ਤਾਂ ਅੱਗ ਲਾਉਂਦੇ ਹੀ ਨਹੀਂ ਜੀ।
ਨਹੀਂ ਲਾਉਂਦੇ ਜੀ, ਨਹੀਂ ਲਾਉਂਦੇ ਬਿਲਕੁਲ ਜੀ।
ਕਿਸੇ ਵਾਹਨ 'ਚ ਨਹੀਂ ਅੱਗ ਲੱਗੀ ਜਮਾਂ, ਬਿਲਕੁਲ ਨਹੀਂ ਅੱਗ ਲਾਈ ਜੀ।
ਫਿਰ ਇਹ ਤਾਂ ਧੱਕਾ ਜੀ ਤੁਹਾਡਾ।
ਵਾਇਆ ਮੁੱਦਾ ਮਾਰਿਆ ਜੀ ਇਹ।
ਨਹੀਂ, ਸੈਟੇਲਾਈਟ ਨੇ ਆ ਲਾਈਟ ਚੱਕ ਲਈ?
ਹਾਂਜੀ, ਲਾਈਟ ਚੱਕ ਲਈ, ਆਨਲਾਈਨ ਚਲਾਨ ਹੋ ਚੁੱਕਿਆ ਵਾ, ਚਲਾਨ ਹੋਇਆ ਵਾ।
ਜਦੋਂ ਜਦੋਂ ਕਣਕਾਂ ਨੂੰ ਅੱਗ ਲੱਗ ਜਾਂਦੀ ਹੈ, ਇੰਨੇ ਇੰਨੇ ਜ਼ਮੀਨ ਦੇ ਕਿੱਲੇ ਮੱਚ ਲੈਂਦੇ, ਉਦੋਂ ਸੈਟੇਲਾਈਟ ਕਿੱਥੇ ਚਲਾ ਜਾਂਦਾ?
ਨਹੀਂ, ਇਹ ਤਾਂ ਪ੍ਰਦੂਸ਼ਣ ਹੋ ਰਿਹਾ ਨਾ ਜ਼ਿਆਦਾ, ਕੁਝ ਹੋਣਾ ਐਤਕੀ, ਕਿੰਨੀਆਂ ਬਿਮਾਰੀਆਂ ਹੋ ਰਹੀਆਂ, ਤਾਂ ਕਰਕੇ ਫਿਰ ਇਹ ਉਪਰਾਲਾ ਹੋ ਰਿਹਾ ਨਾ।
ਲਓ ਜੀ, ਇੱਥੇ ਕਿਸਾਨ ਨੂੰ ਚਾਹ ਦੇ ਵਿੱਚ ਖੇਤ ਬਣਾਉਣੀ ਪਈ ਚਾਹ, ਕਹਿੰਦੇ ਉਹਦੇ ਨਾਲ ਪ੍ਰਦੂਸ਼ਣ ਹੀ ਇੰਨਾ ਫੈਲ ਗਿਆ ਵੀ ਹੋ ਸਕਦਾ ਬਿਮਾਰੀਆਂ ਫੈਲ ਜਾਣ। ਚਾਹ ਬਣਾਉਣ ਦੇ ਨਾਲ ਬਿਮਾਰੀਆਂ ਫੈਲ ਜਾਂਦੀਆਂ, ਪਰ ਜਿਹੜੇ ਲੱਖਾਂ ਪਟਾਕੇ ਚੱਲੇ ਆ, ਠੀਕ ਆ, ਸ਼ਹਿਰਾਂ ਵਾਲੇ ਵਾਸਤੇ ਜਿਹੜਾ ਪ੍ਰਦੂਸ਼ਣ ਸ਼ਹਿਰਾਂ ਵਾਲੇ ਕਰਦੇ ਆ ਉਹ ਹੁੰਦਾ ਤਿਉਹਾਰ, ਤੇ ਜਿਹੜਾ ਕਿਤੇ ਕਿਸਾਨ ਭਰਾ ਮਾੜਾ ਮੋਟਾ ਕੰਮ ਕਰਦੇ ਆ ਉਹ ਹੁੰਦਾ ਪ੍ਰਦੂਸ਼ਣ, ਉਹਦੇ ਨਾਲ ਹੁੰਦੀਆਂ ਬਿਮਾਰੀਆਂ। ਕੀ ਕਹਿਣਾ ਚਾਹਣਾ, ਮੋਟਾ ਜੁਰਮਾਨਾ ਕੀਤਾ ਤੁਹਾਨੂੰ ਜੀ?
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਸ਼ਹਿਰ ਦੇ ਵਿੱਚ ਅੱਗਾਂ ਲੱਗੀਆਂ, ਲਿਫਾਫੇ ਲਫੂਫੇ ਸਾੜੀ ਜਾਂਦੇ, ਉੱਥੇ ਕੋਈ ਇਹਨਾਂ ਦਾ ਚੈਨਲ ਨਹੀਂ ਚੱਲਦਾਗਾ, ਸੈਟੇਲਾਈਟ ਸਾਡੇ ਖੇਤਾਂ 'ਚ ਹੀ ਚੱਲਦਾ। ਇਹ ਪਤਾ ਨਹੀਂ ਕਿੱਦਾਂ ਦਾ ਫੀਲ ਕੀਤਾ।
ਇਹਦੇ ਵਿੱਚ ਕੁਝ ਨਹੀਂ ਹੋ ਸਕਦਾ, ਜੁਰਮਾਨਾ ਹੋ ਗਿਆ ਜੀ, ਹੁਣ ਪਰਚਾ ਤਾਂ ਦਰਜ ਹੋਊਗਾ ਇਹਦਾ।
ਚਲੋ ਕੋਈ
ਹਜੇ ਪਰਚੇ ਦੀ ਵੀ ਗੱਲ ਕਰ ਰਹੇ ਆ। ਇਸ ਵਾਰ ਤਾਂ ਮੈਨੂੰ ਇਹ ਲੱਗਦਾ ਵੀ ਅੱਗ ਵੀ ਕਿਸੇ ਕਿਸਾਨ ਨੇ ਨਹੀਂ ਲਾਈ, ਹੁਣ ਤੁਸੀਂ ਤਾਂ ਖਾਣਾ ਪੀਣਾ ਵੀ ਬੰਦ ਕਰੀ ਜਾਂਦੇ ਆ।
ਨਹੀਂ, ਖਾਣੇ ਪੀਣੇ ਦੇ ਨਹੀਂ, ਇਹ ਤਾਂ ਆਨਲਾਈਨ ਹੋ ਚੁੱਕਿਆ ਨਾ ਜੀ ਚਲਾਨ।
ਨਹੀਂ ਪਰ ਚਲਾਨ ਹੁਣ ਤੁਸੀਂ ਦੱਸੋ, ਇੱਕ ਚਾਹ ਬਣਾਈ ਆ, ਮਾੜਾ ਜਿਹਾ ਦਿਖਾ ਦੇ ਇੱਕ ਵਾਰੀ ਹੋਰ ਮਿੱਤਰਾ ਚਾਹ।
ਸਾਰਾ ਹੋ ਗਿਆ।
ਮੈਂ ਕਹਿੰਦਾ ਕਿਸਾਨ ਭਰਾਵੋ ਘਰੋਂ ਪੀ ਪੂ ਕੇ ਆ ਜਾ ਕਰੋ, ਇਹ ਤਾਂ ਇੰਨੀ ਬੁਰੀ ਤੇ ਉਤਰੇ ਵੇ ਨਾ ਇਹਨਾਂ ਨੇ ਤਾਂ ਬਸ ਇਹ ਆ ਵੀ ਕਿਸੇ ਨੂੰ ਰੋਟੀ ਖਾਂਦੇ ਜਰਦੇ ਨਹੀਂ ਜ਼ਿਆਦਾ, ਇਹ ਤਾਂ ਇਹਨਾਂ ਨਾਲ ਈਰਖਾ ਹੀ ਕਰਨ ਲੱਗ ਗਏ ਸਿੱਧੀ ਸਿੱਧੀ। ਕੀ ਕਹੋਗੇ ਇਹਦੇ ਉੱਪਰ ਤੁਸੀਂ?
ਅਸੀਂ ਤਾਂ ਸਾਨੂੰ ਤਾਂ ਪ੍ਰੋਬਲਮ ਇਹ ਵੀ ਆਉਣੀ ਹੈਗੀ, ਕੱਲ ਨੂੰ ਅਸੀਂ ਸੰਸਕਾਰ ਕਰਨਾ, ਉੱਥੇ ਵੀ ਇਹਨਾਂ ਦਾ ਸੈਟੇਲਾਈਟ ਚੱਲ ਜਾਣਾ, ਫਿਰ ਉਹ ਬੰਦ ਕਰ ਦਿਆਂਗੇ ਅਸੀਂ ਸੰਸਕਾਰ ਕਰਨਾ ਜੀ।
ਹਾਂ, ਉੱਥੇ ਵੀ ਦੱਸੋ ਜੀ।
ਨਹੀਂ, ਇਹ ਸਾਡੇ ਕੋਲੇ ਕੋਈ ਜਵਾਬ ਨਹੀਂ,
ਉਹਦਾ ਹੱਲ ਕੋਈ ਜੀ
ਨਹੀਂ, ਤੁਹਾਡੇ ਕੋਲੇ ਇਹ ਜਵਾਬ ਹੈਗਾ ਵੀ ਤੁਸੀਂ ਚਲਾਨ ਕੱਟਣਾ, ਤੁਸੀਂ
ਅਸੀਂ ਤਾਂ ਜੋ ਕਰਤਾ ਜੀ।
ਪਰਚਾ ਦੇ ਦਿਓ, ਇਹ ਤੁਹਾਡੇ ਕੋਲ ਅਧਿਕਾਰ ਆ।
ਨੋਟ ਕਰੇ, ਚਲਾਨ ਹੈਗਾ ਤੁਹਾਡੇ ਕੋਲੇ?
ਚਲਾਨ ਅਸੀਂ ਆਨਲਾਈਨ ਹੀ ਹੋਇਆ ਜੀ, ਸੈਟੇਲਾਈਟ ਦੇ ਹਿਸਾਬ ਨਾਲ ਹੀ ਹੋ ਰਿਹਾ।
ਨਹੀਂ ਫਿਰ ਤੁਸੀਂ ਇੱਕ ਮਿੰਟ, ਆਨਲਾਈਨ ਹੋਇਆ, ਤੁਸੀਂ ਇਹ ਸਰਕਾਰ ਨੂੰ ਰਿਪੋਰਟ ਦਿਓਗੇ ਵੀ ਜੇ ਇੱਥੇ ਤਾਂ ਕੱਲੀ ਚਾਹ ਧਰੀ ਸੀ, ਆ ਸੈਟੇਲਾਈਟ ਨੇ ਕੱਲੀ ਚਾਹ ਦੇ ਚੁੱਲ੍ਹੇ ਦੀ ਅੱਗ ਖਿੱਚ ਲਈ?
ਹਾਂਜੀ। ਨਹੀਂ, ਚਲਾਨ ਹੋ ਚੁੱਕਿਆ ਜੀ ਆਨਲਾਈਨ, ਅਸੀਂ ਇਹ ਚ ਕੁਝ ਨਹੀਂ ਕਰ ਸਕਦੇ।
ਤੇ ਫਿਰ ਇਹਦੀ ਰਿਪੋਰਟ, ਇੱਕ ਮਿੰਟ, ਤੁਸੀਂ ਰਿਪੋਰਟ ਭੇਜੋਗੇ ਆਪਦੀ ਜ਼ਿੰਮੇਵਾਰੀ ਤੇ?
ਅਸੀਂ ਰਿਪੋਰਟ ਭੇਜਾਂਗੇ ਜਿੰਨੀ ਕੁ ਹੋ ਸਕਿਆ, ਅਸੀਂ ਜੋ ਹੋਇਆ ਵਾ ਉਹਦੇ ਨਾਮ ਲੈ ਕੇ ਸਾਨੂੰ ਅਸੀਂ ਪਰਚਾ ਦਰਜ, ਅਸੀਂ ਉਨੀ ਕੁ ਰਿਪੋਰਟ ਭੇਜ ਦਾਂਗੇ ਜਿੰਨਾ ਹੋ ਸਕਿਆ।
ਕੀ ਕੀ ਰਿਪੋਰਟ ਭੇਜੋਗੇ ਵੀ ਸੱਚੀ ਅੱਗ ਲਾਈ ਵੀ ਸੀਗੀ?
ਨਹੀਂ, ਹੁਣ ਇਹ ਤਾਂ ਦੱਸਣਾ ਹੀ ਪਊਗਾ, ਅੱਗ ਤਾਂ ਲੱਗੀ ਸੀ ਨਾ ਜੀ।
ਅੱਗ ਕਾਦੀ ਯਾਰ ਦੱਸੋ, ਚੁੱਲ੍ਹੇ 'ਚ ਵੀ ਅੱਗ ਲੱਗੀ। ਤੁਸੀਂ ਹੁਣ ਦੱਸੋ ਕੀ ਕਹਿਣਾ ਚਾਹੁੰਦੇ ਇਹੋ ਜਿਹੀ ਕਾਰਵਾਈ ਨੂੰ ਜਾਂ ਸਰਕਾਰ ਨੂੰ?
2000 ਘਰ, 2000 ਘਰ ਆ ਜੀ, ਅੱਗ ਤਾਂ ਚੁੱਲ੍ਹਿਆਂ 'ਤੇ ਰੋਜ਼ ਬਲਦੀ ਆ ਜੀ।
ਹੂੰ
ਸਾਰੇ ਪਿੰਡ ਦੇ ਵਿੱਚ 2000 ਚੁੱਲ੍ਹਾ ਤਪਦਾ, ਉਹ ਉੱਥੇ ਵੀ ਸੈਟੇਲਾਈਟ ਨਹੀਂ ਚੱਲਦਾਗਾ, ਇੱਥੇ ਹੀ ਚੱਲ ਗਿਆ ਇਕੱਲਾ ਜੀ ਬਸ।
ਹੂੰ ਹੂੰ ਤੇ ਜਿੱਥੇ ਕਿਤੇ ਪੜਾਕਿਆਂ ਨੂੰ ਅੱਗ ਲੱਗਦੀ, ਸੈਟੇਲਾਈਟ ਪ੍ਰਦੂਸ਼ਣ ਰਾਤ ਤਾਂ ਦਿਸਦਾ ਹੀ ਕੁਛ ਨਹੀਂ ਸੀ। ਅੱਜ ਦਿੱਲੀ 'ਚ ਤੁਸੀਂ ਦੇਖੇ ਅਖਬਾਰ 'ਚ ਆਇਆ 400 ਤੋਂ ਉੱਪਰ ਹੋਇਆ ਵੇ ਜੀ ਜਿਹੜਾ।
ਹਾਂਜੀ ਹਾਂਜੀ ਹਾਂਜੀ, ਪ੍ਰਦੂਸ਼ਣ
ਨਹੀਂ, ਉਹ ਤੁਹਾਡੀ ਗੱਲ ਸਮਝ ਰਹੇ ਆ, ਫਿਰ ਇਹ ਚਾਹ ਉੱਥੇ ਬਣਾ ਲੈਂਦੇ ਨਹੀਂ ਜਾ ਕੇ ਥੋੜ੍ਹਾ 2 ਮਿੰਟ ਦੀ ਵਜ੍ਹਾ ਨਾਲ ਇੰਨੀ ਅੱਗ।
ਉਹ ਯਾਰ ਹੁਣ ਉੱਥੇ ਇਹਦਾ ਜਿੱਦ ਤੇ ਇਹ ਅੜਿਆ, ਪਤਾ ਨਹੀਂ ਇਹਨਾਂ ਨੇ ਤੁਹਾਨੂੰ ਨੌਕਰੀ ਤਨਖਾਹ ਤੁਹਾਨੂੰ ਵੀ ਪਿਆਰੀ ਆ ਯਾਰ, ਇਹਨਾਂ ਨੇ ਵੀ ਤੁਸੀਂ ਤਾਂ ਇਹ ਤੁਹਾਡੀ ਤਾਂ ਮੀਂਹ ਜਾਵੇ ਹਨੇਰੀ ਆਵੇ, ਤੁਹਾਡੀ ਤਾਂ ਮਹੀਨੇ ਬਾਅਦੋਂ ਅਕਾਊਂਟ 'ਚ ਪੈ ਜਾਣੀ ਆ, ਠੀਕ ਹੈ, ਪਰ ਇਹਨਾਂ ਦੀ 6 ਮਹੀਨੇ ਬਾਅਦੋਂ ਫਸਲ ਆਉਣੀ, ਇਹ ਨਹੀਂ ਪਤਾ ਕਦੇ ਸੋਕੇ ਨੇ ਮਾਰ ਲਈ, ਕਦੇ ਹੜ੍ਹਾਂ ਨੇ ਮਾਰ ਲਈ।
ਠੀਕ ਹੈ ਜੀ, ਉਹ ਗੱਲ ਸਮਝ ਗਏ।
ਇਹਨਾਂ ਵੱਲ ਵੀ ਸੋਚੋ ਮਾੜਾ ਮੋਟਾ।
ਨਹੀਂ, ਇਹ ਤਾਂ ਹੁਣ ਸਰਕਾਰ ਦੀ ਦੇਖੋ, ਸਰਕਾਰ ਕੋਲ ਅਸੀਂ ਤਾਂ ਕਿੰਨਾ ਕਰ ਸਕਦੇ ਹਾਂ, ਤੇ ਜੌਬ ਕਰਨੀ ਸਾਨੂੰ ਤਾਂ ਜੌਬ ਤੱਕ ਮਤਲਬ ਆ ਜੀ ਆਪਦੀ।
ਨਹੀਂ ਜੌਬ ਦਾ ਮਤਲਬ ਇਹ ਤਾਂ ਨਹੀਂ ਵੀ ਤੁਸੀਂ ਲੋਕਾਂ ਦੇ ਨਾਲ ਧੱਕਾ ਕਰੋ ਜਾਂ ਉਹਨਾਂ ਨਾਲ ਇਹ ਚੀਜ਼ਾਂ ਕਰੋ।
ਨਹੀਂ, ਧੱਕਾ ਦਾ ਕੋਈ ਨਾ, ਅੱਗ ਲੱਗੀ ਕਰਕੇ ਸੈਟੇਲਾਈਟ ਨੇ ਚੱਕੀ ਹੈ ਜੀ, ਹੁਣ ਕੀ ਪਤਾ ਇੱਥੇ ਹੋਰ ਵਾਹਣ 'ਚ ਲੱਗੀ ਹੋਵੇ ਪਹਿਲਾਂ, ਉਹ ਤਾਂ ਆਨਲਾਈਨ।
ਅੱਜ ਤੇ ਮੈਨੂੰ ਤਾਂ ਲੱਗਦਾ ਨੇੜੇ ਤੇੜੇ ਵੀ ਨਹੀਂ ਕਿਸੇ ਨੇ ਅੱਗ ਲਾਈ।
ਨਹੀਂ ਲਾਈ, ਨਹੀਂ ਸਾਰੇ ਪਿੰਡ 'ਚ ਨਹੀਂ ਲੱਗੀ, ਸਾਰੇ ਪਿੰਡ 'ਚ ਇੱਕ ਵੀ ਕਿੱਲੇ ਨੂੰ ਅੱਗ ਨਹੀਂ ਲੱਗੀ।
ਨਹੀਂ ਨਹੀਂ, ਸਾਡੇ ਏਰੀਆ 'ਚ ਨਹੀਂ ਲੱਗੀ ਜੀ, ਜਮਾਂ ਹੀ ਲਾਈ ਕਿਸੇ ਨੇ ਅੱਗ।
ਚਾਹ ਜ਼ਰੂਰ ਬਣਦੀ ਆ ਇੱਥੇ, ਸਾਡੀ ਚਾਹ ਦਾ ਹੀ ਆ ਚੱਕਿਆ ਗਿਆ, ਪਤਾ ਨਹੀਂ ਕੀ ਸਾਡਾ ਕੋਈ ਮਾੜਾ ਕੀਤਾ।
ਹੁਣ ਕੀ ਤੇ ਚਾਹ ਤਾਂ ਯਾਰ ਫਿਰ ਹੋਰ ਵੀ ਬਣਾਉਂਦੇ ਹੋਣੇ, ਇਹਦਾ ਮਤਲਬ ਇਹ ਤਾਂ ਹੁਣ ਇਹ ਕਹਿਤਾ ਵੀ ਇਹਨਾਂ ਨੇ ਤਾਂ ਪੱਕਾ ਹੀ ਰੂਲ ਬਣਾ ਲਿਆ ਵੀ ਜਿੱਥੇ ਤੁਹਾਡੀ ਕੋਠੀ ਆ ਭਾਈ ਉੱਥੇ ਬੈਠ ਕੇ ਚਾਹ ਪਾਣੀ ਬਣਾਓ, ਉੱਥੇ ਬੈਠ ਕੇ ਚਾਹ ਪਾਣੀ ਦਾ ਕੰਮ ਚੱਲੂ।
ਨਹੀਂ, ਚਾਹ ਫਿਰ ਸਾਈਡ ਤੇ ਹੋਰ ਨਹੀਂ ਕਿਸੇ ਦਾ ਚੱਕਿਆ ਗਿਆ ਜੀ, ਹੋ ਸਕਦਾ ਹੋਇਆ ਹੋਵੇ।
ਜੇ ਤੁਸੀਂ ਆਪਦੀ ਜ਼ਮੀਨ ਦੇ ਵਿੱਚ ਕਿਸੇ ਵਾਹਣ ਦੇ ਕਿਸੇ ਨੁੱਕਰ ਦੇ ਵਿੱਚ ਚਾਹ ਬਣਾਉਂਦੇ ਵੀ ਫੜੇ ਗਏ, ਤੁਹਾਡੇ ਤੇ ਪਰਚਾ ਹੋ ਜੂ ਦਰਜ, ਤੁਹਾਡੇ ਤੇ ਮੋਟਾ ਜੁਰਮਾਨਾ ਜਿਹੜਾ ਲੱਗੂਗਾ। ਕੀ ਇਹ ਤਾਂ ਫਿਰ ਧੱਕਾ ਹੀ ਆ ਪੂਰਾ, ਇਹੀ ਕਹੋਗੇ ਜੀ?
ਧੱਕਾ ਧੱਕਾ ਜੀ ਸਰਕਾਰ ਦਾ, ਬਿਲਕੁਲ ਸ਼ਰੇਆਮ ਧੱਕਾ ਜੀ।
ਕੋਈ ਹੱਲ ਇਹਦਾ ਸੋਲੂਸ਼ਨ ਤੁਸੀਂ ਕੀ ਸੋਚਦੇ ਹੋ?
ਹੱਲ ਫਿਰ ਅਸੀਂ ਕਿਸਾਨ ਯੂਨੀਅਨ ਨੂੰ ਲੈ ਕੇ ਧਰਨੇ ਮੁਜ਼ਾਹਰੇ ਲਾਵਾਂਗੇ ਜਾਂ ਫਿਰ ਚਾਹ ਬਣਾਉਣੀ ਬੰਦ ਕਰ ਦਿਆਂਗੇ। ਸਰਕਾਰ ਕੋਈ ਇਹ ਵੀ ਨੋਟੀਫਿਕੇਸ਼ਨ ਜਾਰੀ ਕਰ ਦੇਵੇ ਬਈ ਖੇਤਾਂ 'ਚ ਚਾਹ ਬਣਨੀ ਬੰਦ।
ਬਿਲਕੁਲ, ਫਿਰ ਇਹ ਵੀ ਰੌਲਾ ਪਾ ਲੈਂਦੇ ਵੀ ਤੁਸੀਂ ਧਰਨੇ ਲਾਉਣੇ ਹੋ, ਸੜਕਾਂ ਰੋਕਦੇ ਹੋ, ਫਿਰ ਬੰਦਾ ਕਰੂਗਾ ਕੀ? ਮਰਦਾ ਤੱਕ ਚੱਬੂਗਾ ਜੀ।
ਬਿਲਕੁਲ, ਇਨਸਾਫ ਤਾਂ ਲੈਵਾਂਗੇ, ਫਿਰ ਇਹੀ ਹੋਊਗਾ ਜੀ।
ਅੱਛਾ, ਤੁਸੀਂ ਇਹ ਦੇਖੋ, ਹੋਰ ਕਿਸੇ ਕੰਮ ਨੂੰ ਨਹੀਂ ਕਿਹਾ ਗਿਆ ਕਦੇ। ਤੁਸੀਂ ਇਹ ਕਿਹਾ ਹੋਵੇ ਸਰਕਾਰ ਨੇ ਵੀ ਇਸ ਵਾਰ ਪੜਾਕੇ ਇੰਨੇ ਪੈ ਗਏ, ਇੰਨੀ ਆਤਿਸ਼ਬਾਜ਼ੀ ਚੱਲ ਗਈ, ਇੰਨਾ ਨੁਕਸਾਨ ਹੋ ਗਿਆ। ਆ ਯੂਪੀ ਦੇ ਵਿੱਚ ਇੱਕ ਬੀੜੀ ਲਾਉਣ ਦੇ ਨਾਲ ਘੱਟੋ ਘੱਟ 50 ਦੁਕਾਨਾਂ ਅੱਗ ਦੇ ਨਾਲ ਸੜ ਕੇ ਸੁਆਹ ਹੋ ਗਈਆਂ, ਉਹ ਕਦੇ ਸੈਟੇਲਾਈਟ ਹੀ ਨਹੀਂ ਚੈੱਕ ਹੋਇਆ। ਤੁਸੀਂ ਅੱਜ ਵੀ ਕਿਸੇ ਵੱਡੇ ਕੇਂਦਰ ਸਰਕਾਰ ਦੇ ਲੀਡਰ ਦਾ ਇਹ ਬਿਆਨ ਸੀਗਾ, ਕਹਿੰਦੇ ਕਿ ਪੰਜਾਬ ਦੇ ਵਿੱਚ ਪਰਾਲੀ ਨੂੰ ਲਾਈ ਹੋਈ ਅੱਗ ਦਾ ਕਰਕੇ ਦੀਵਾਲੀ ਦੇ ਵਿੱਚ ਇੰਨਾ ਪ੍ਰਦੂਸ਼ਣ ਹੋਇਆ। ਇਹ ਜਿਹੜਾ ਆਪਾਂ ਅੱਗ ਲਾਉਣੇ ਆ ਪਰਾਲੀ ਨੂੰ, ਇਹ ਪ੍ਰਦੂਸ਼ਣ ਬਹੁਤ ਛੇਤੀ ਦਿੱਲੀ ਜਾਂਦਾ। ਕਣਕਾਂ ਨੂੰ ਅੱਗ ਲੱਗੀ, ਨੁਕਸਾਨ ਹੋਇਆ, ਉਹ ਨਹੀਂ ਜਾਂਦਾ ਕਦੇ ਜੀ।
ਬਿਲਕੁਲ ਜੀ ਬਿਲਕੁਲ, ਉਸੇ ਦਾ ਧਿਆਨ ਹੀ ਨਹੀਂ ਜੀ ਇਹਨਾਂ ਦਾ ਜੀ। ਕੋਈ ਤੇ ਮੁਆਵਜ਼ਾ ਨਹੀਂ, ਕੋਈ ਵਿਸ਼ੇਸ਼ ਗਿਰਦਾਵਰੀ ਨਹੀਂ, ਕੋਈ ਮਹਿਕਮਾ ਨਹੀਂ ਆਉਂਦਾ। ਜਿਹੜੇ ਹੁਣ ਆਹ ਫਿਰਦੇ ਹੈਗੇ ਆ, ਇਹ ਉਦੋਂ ਤਾਂ ਭਾਲੇ ਨਹੀਂ ਸੀ ਆਉਂਦੇਗੇ, ਅੱਜ ਇੱਥੇ ਆ ਕੇ ਅੱਗਾਂ ਤੇ ਹੀ ਆਉਂਦੇ ਆ ਇਹ।
ਹੁਣ ਕੋਈ ਇਹਦਾ ਹੱਲ ਤੁਸੀਂ ਕਰਕੇ
ਇਹਦਾ ਹੱਲ ਕੋਈ ਨਹੀਂ, ਹੋ ਚੁੱਕਿਆ ਜੀ ਹੁਣ।
ਨਹੀਂ, ਹੋ ਤਾਂ ਚੁੱਕਿਆ ਯਾਰ, ਇੰਨਾ ਦਾ ਤੁਸੀਂ ਆਪ ਵੀ ਅਪੀਲ ਕਰ ਸਕਦੇ ਹੋ, ਤੁਸੀਂ ਅਫਸਰ ਹੋ। ਰਿਪੋਰਟ ਤਾਂ ਜਿਹੜੀ ਮਹਿਕਮੇ ਨੂੰ ਜਾਂ ਮੰਤਰੀ ਮੰਡਲ ਨੂੰ ਭੇਜਣੀ ਆ, ਖੇਤੀਬਾੜੀ ਮੰਤਰੀ ਨੂੰ ਤੁਸੀਂ ਭੇਜਣੀ ਹੈ, ਤਾਂ ਤੁਸੀਂ ਦੱਸ ਸਕਦੇ ਹੋ ਵੀ ਇਹ ਤਾਂ ਜੀ ਗਲਤ ਚਲਾਨ ਹੋਇਆ ਜੀ ਇਹ।
ਨਹੀਂ, ਚਲਾਨ ਤਾਂ ਹੋ ਹੀ ਚੁੱਕਿਆ ਨਾ ਆਨਲਾਈਨ, ਇਹ ਤਾਂ ਹੁਣ ਹੋ ਹੀ ਨਹੀਂ ਸਕਦਾ ਕੁਛ। ਭਾਈ ਦੇਖਾਂਗੇ ਕਿੰਨਾ ਕੁ ਹੋ ਸਕੇ ਇਹਨਾਂ ਦਾ ਕਰ ਸਕਾਂਗੇ ਮਦਦ।
ਮਦਦ ਤਾਂ ਹੁਣ ਤੁਸੀਂ ਕਾਹਦੀ ਕਰਨੀ ਆ? ਮਦਦ ਤਾਂ ਤੁਸੀਂ ਕਰਤੀ ਚਲਾਨ ਕੱਟ ਕੇ। ਆ ਨੁਕਸਾਨ ਆ ਜਿਹੜਾ ਵੇਖੋ ਇੱਥੇ ਕਿਸਾਨ ਭਰਾਵਾਂ ਨੇ ਭੁਗਤਿਆ। ਇਹ ਹਰਿਆਣੇ ਤੋਂ ਵੀ ਖਬਰ ਸਾਹਮਣੇ ਆਈ ਹੈ ਕਿ ਜਿੱਥੇ ਇੱਕ ਜਿਹੜਾ ਕਿਸਾਨ ਵੀਰ ਸੀ, ਆਪਦੇ ਖੇਤ ਦੇ ਵਿੱਚ ਚਾਹ ਕਰ ਲਿਆ ਸੀ, ਸੈਟੇਲਾਈਟ ਨੇ ਉਹ ਅੱਗ ਚੱਕ ਲਈ ਤੇ ਉਹਦਾ ਮੋਟਾ ਚਲਾਨ ਤੇ ਪਰਚੇ ਦੀ ਗੱਲ ਹੋਈ ਆ, ਠੀਕ ਆ। ਪਰ ਹੁਣ ਦੇਖਣਾ ਤੇ ਇਹ ਆ ਵੀ ਇਹਦੇ ਵਿੱਚ ਅਸਲੀਅਤ ਕਿੰਨੀ ਕੁ ਹੈ ਕਿ ਸਰਕਾਰ ਆ ਜਿਹੜੀਆਂ ਅੱਗਾਂ ਬਲਦੇ ਚੁੱਲ੍ਹਿਆਂ ਦੀ ਅੱਗ ਆ, ਉਹਦੇ ਤੇ ਵੀ ਚਲਾਨ ਕੱਟਣ ਲੱਗ ਗਈ। ਹੁਣ ਇਹ ਤਾਂ ਕਹਿੰਦੇ ਵੀ ਜਾਂ ਤਾਂ ਭਾਈ ਅਸੀਂ ਚਾਹ ਪਾਣੀ ਬੰਦ ਕਰ ਦਿਆਂਗੇ, ਪਰ ਲੱਗਦਾ ਵੀ ਚਾਹ ਪਾਣੀ ਤੋਂ ਬਿਨਾਂ ਜਿਹੜੀ ਆਪਣੀ ਲੇਬਰ ਨੇ ਕੰਮ ਕਰਨਾ ਉਹ ਖੜੂਗੀ?
ਥੱਕੇ ਹੰਬੇ ਹੁੰਦੇ ਲੇਬਰ ਵਾਲੇ ਉਦੋਂ ਚਾਹ ਪੀ ਕੇ ਹੀ ਕੰਮ ਕਰਨਾ, 10 ਮਿੰਟ ਰੈਸਟ ਵੀ ਲੈਣੀ ਹੁੰਦੀ ਆ।
ਜੀ।
ਚਾਹ ਨਾਲ ਫਿਰ ਸਰੀਰ ਮੋਸ਼ਨ ਫੜਿਆ ਹੁੰਦਾ।
ਹੁਣ ਚਾਹ ਜਾਣੀ ਧਰੀ ਧਰਾਈ ਰਹਿ ਗਈ ਤੁਹਾਡੀ।
ਬਿਲਕੁਲ ਜੀ ਬਿਲਕੁਲ।
ਉਤੋਂ ਇਹਨਾਂ ਨੇ ਛਾਪਾ ਮਾਰ ਲਿਆ।
ਬਿਲਕੁਲ ਜੀ ਬਿਲਕੁਲ, ਬਿਲਕੁਲ।
ਤੁਸੀਂ ਦੇਖ ਲਓ ਇਹ ਹਾਲਾਤ ਨੇ ਜਿਹੜੇ ਪੰਜਾਬ ਦੇ, ਪਰ ਇਸ ਵਾਰ ਮੈਂ ਕਹਿੰਦਾ ਅਸੀਂ ਵੀ ਅੱਗ ਲਾਉਣ ਦੇ ਹੱਕ 'ਚ ਨਹੀਂ, ਆਪਾਂ ਕਹਿੰਦੇ ਆ ਅੱਗ ਲਾ ਨਾ, ਉਹ ਪ੍ਰਦੂਸ਼ਣ ਫੈਲਦਾ, ਪਰ ਇਸ ਵਾਰ ਕਿਸਾਨ ਭਰਾਵਾਂ ਨੇ ਬਹੁਤ ਜ਼ਿਆਦਾ ਜਿਹੜਾ ਹੈਗਾ ਤਰੀਕੇ ਨਾਲ ਕੰਮ ਕੀਤਾ, ਅੱਗ ਨਹੀਂ ਲਾਈ, ਕਿਉਂਕਿ ਸਰਕਾਰ ਬਣਨ ਤੋਂ ਪਹਿਲਾਂ ਇਹ ਪਾਲਿਸੀਆਂ ਵੀ ਹੋਈਆਂ ਸੀ ਜਾਂ ਪੰਜਾਬ ਦੇ ਸੀਐਮ ਨੇ ਵੀ ਇਹ ਗੱਲ ਕਹੀ ਸੀ ਕਿ ਅਸੀਂ ਜਿਹੜੇ ਹੈਗੇ ਆ ਸਰਕਾਰੀ ਜਿਹੜੇ ਵਹੀਕਲ ਆ ਤੁਹਾਨੂੰ ਦੇਵਾਂਗੇ, ਤੁਸੀਂ ਗੱਠਾਂ ਬਣਾ ਬਣਾ ਕੇ ਰੱਖ ਲਿਓ, ਤੇਲ ਦਾ ਖਰਚਾ ਦੇਵਾਂਗੇ, ਉਹ ਵੀ ਕੁਝ ਨਹੀਂ ਦਿੱਤਾ ਗਿਆ, ਗੱਲਾਂ ਹੀ ਰਹਿ ਗਈਆਂ।
ਸਾਨੂੰ ਸਿਲੰਡਰ ਦੇ ਦੇਣ ਜੀ ਛੋਟੇ, ਅਸੀਂ ਉੱਥੇ ਬਣਾ ਲਿਆ ਕਰਾਂਗੇ, ਛੋਟੇ 5 ਕਿਲੋ ਵਾਲੇ ਸਿਲੰਡਰ ਪਰ ਮੋਟਰ ਦੇ ਦੇਣ ਤੇ ਪ੍ਰਦੂਸ਼ਣ ਨਾ ਹੋਊਗਾ।
ਜੀ। ਹਾਂ, ਫਿਰ ਇੱਥੇ ਨਹੀਂ ਕਰਦੇ ਅਸੀਂ।
ਨਹੀਂ ਕਰਦੇ ਬਿਲਕੁਲ ਹੀ, ਘਰਾਂ 'ਚ ਵੀ ਦਿੱਤੇ ਸਬਸਿਡੀ ਤੇ, ਤੇ ਖੇਤਾਂ ਨੂੰ ਵੀ ਦੇ ਦੇਣ ਜੀ, ਫਿਰ ਕੀ ਫਰਕ ਪੈਂਦਾ?
ਬਿਲਕੁਲ ਇਹ ਕਰਨਾ ਚਾਹੀਦਾ, ਪਰ ਤੁਸੀਂ ਦੇਖੋ ਕਿ ਹਾਲਾਤ ਇਸ ਤਰੀਕੇ ਦੇ ਬਣਦੇ ਜਾ ਰਹੇ ਨੇ ਤੇ ਸਾਨੂੰ ਸੋਚਣਾ ਪਊਗਾ ਕਿ ਕੀ ਇਸ ਤਰੀਕੇ ਨਾਲ ਹੋਣਾ ਚਾਹੀਦਾ। ਇਸ ਕਿਸਾਨ ਭਰਾ ਦਾ ਚਾਹ ਧਰਨੀ ਮਹਿੰਗੀ ਪੈ ਗਈ, ਮੋਟਾ ਚਲਾਨ ਹੋ ਗਿਆ ਤੇ ਜਿਹੜਾ ਜੁਰਮਾਨਾ ਉਹ ਮੋਟਾ ਹੋ ਗਿਆ ਤੇ ਹਜੇ ਕਹਿੰਦੇ ਪਰਚਾ ਕੱਟਿਆ ਜਾਊਗਾ।
ਅਫਸਰਾਂ ਨੂੰ ਇਹ ਦਿਖਾਈ ਨਹੀਂ ਦਿੱਤਾ ਵੀ ਸਿਰਫ ਤੇ ਸਿਰਫ ਇੱਕ ਚੁੱਲ੍ਹੇ ਦੇ ਉੱਪਰ ਚਾਹ ਧਰੀ ਗਈ ਸੀ। ਅਸੀਂ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਤੇ ਸਮਝਣਾ ਤੁਹਾਡਾ ਫਰਜ਼ ਹੈ। ਜੁੜੇ ਰਹੋ Malukatv ਦੇ ਨਾਲ। ਧੰਨਵਾਦ।